ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਹੈ ਜੀ ਸਾਰੇ ਵੀਰਾਂ ਦੇ ਘਰ ਪਰਿਵਾਰ ਠੀਕ ਹੈ? ਲਓ ਜੀ, ਕਰਦੇ ਆ ਵਲੌਗ ਦੀ ਸਟਾਰਟਿੰਗ ਸਵੇਰੇ ਸਵੇਰੇ ਨੌ ਸਾਢੇ ਨੌ ਵਜੇ ਬਈ। ਲਾਈਟਾਂ ਲੂਟਾਂ ਕਰੀਏ ਬੰਦ ਭਰਾਵੋ ਪਹਿਲੇ ਨੰਬਰ ਤੇ ਤਾਂ। ਤੇ ਉੱਠਣ ਸਾਰ ਹੀ ਕੰਮ ਲੱਗ ਗਿਆ ਸੀ ਯਾਰ ਮੈਂ, ਉਹ ਗੇਟ ਗੂਟ ਜੇ ਸੈੱਟ ਕਰੀ ਜਾਂਦੇ ਸੀਗੇ ਤੇ ਵੀਡੀਓ ਮੈਂ ਬਾਅਦ ਚ ਲਾਈ ਆ ਹੁਣ ਹਨਾ। ਤੇ ਬੱਚੇ ਬੁੱਚੇ ਕੱਢਦੇ ਆ ਬਾਹਰ ਬਈ, ਦੇਖਦੇ ਆ ਕੀ ਸੀਨ ਹੈ। ਚੱਕੀਏ ਚਾਬੀਆਂ ਇਧਰੋਂ, ਹੂੰ ਪਾਈਏ ਮੈਡੀਸਨ ਸਾਰੇ ਬੱਚਿਆਂ ਦੇ A to Z। Medicine ਵੀ ਇੰਨੀ ਗਿਰੇਗੀ, ਚਲੇ ਵੀ ਹੋਰ ਲੈ ਆਵਾਂਗੇ, ਕੋਈ ਗੱਲ ਨਹੀਂ। ਕਿ ਪਈ ਹੈ ਹੋਰ ਬ్రో? ਨਹੀਂ ਨਹੀਂ, ਆਹ ਮੈਡੀਸਨ ਕਿੱਦਾਂ ਲੈ ਕੇ ਆਂਦੀਆਂ ਸੀ ਉਹ? ਚਲੋ ਛੱਡੋ, ਠੀਕ ਆ, ਬਸ ਕਰਦੇ ਆ ਹੁਣ ਨਾ ਤਿਆਰੀ ਮੈਡੀਸਨ ਪਾਉਣ ਦੀ। ਨਾਲੇ ਛੋਟੇ ਬੱਚੇ ਕੱਢਦੇ ਆ ਬਾਹਰ ਤੇ ਪੀਂਦੇ ਆ ਚਾਹ ਚੂ। ਤੇ ਦੇਖੋ ਬਸ ਫੋਨ ਟਾਈਮ ਲੈਪਸ ਤੇ ਲਾ ਦਿਆਂਗਾ। ਹਾਂਜੀ ਮੇਰੇ ਦੋਸਤੋ, ਚਾਏ ਵਾਏ ਪੀ ਲਈ ਜੀ। ਤੇ ਲਿਓ ਆਪਣਾ ਬਾਹਰ ਸਟਕ ਹੋਇਆ ਪਿਆ ਵਿਚਾਰਾ, ਉਹ ਤੋਂ ਅੰਦਰ ਨਹੀਂ ਵੜਿਆ ਜਾਂਦਾਗਾ। ਲਿਓ ਏ, ਓ ਲਿਓ, ਆਇਆ ਅੰਦਰ, ਆਇਆ ਆਇਆ ਆਇਆ। ਖੜ ਜਾ ਯਾਰ, ਇਹਦਾ ਹੱਲ ਕਰਕੇ ਕੋਈ। ਇਹਨੂੰ ਅੰਦਰ ਕਿਵੇਂ ਟਪਾ ਗਏ ਯਾਰ? ਮੈਨੂੰ ਤਾਂ ਐਂ ਹੋਇਆ ਪਿਆ ਗਾ ਵਿਚਾਰੇ ਨੂੰ। ਟਪਾਵਾਂ ਅੰਦਰ ਪੁੱਤ ਤੈਨੂੰ ਮੈਂ? ਆਇਆ ਫਿਰ, ਆ ਤੈਨੂੰ ਚੱਕ ਕੇ ਅੰਦਰ ਟਪਾਵਾਂ। ਆ ਜਾ ਆ ਜਾ, ਇਸ ਤੋਂ ਨਿਕਲ ਜਾਂਦਾ ਅੰਦਰੋਂ ਨਹੀਂ। ਆ ਜਾ। ਚੱਕ ਕੇ ਅੰਦਰ ਕੀਤਾ ਜੀ ਲਿਓ ਬੇਟੇ ਨੂੰ ਵੀ। ਘਰ ਦੇ ਆਖਿਆ ਯਾਰ ਨੀਰਾ ਲਿਆ ਵੱਢ ਕੇ ਹਨਾ, ਮੈਂ ਵੀ ਨੀਰਾ ਨੂਰਾ ਕੋਈ ਨਾ ਬਾਅਦ ਚ ਦੇਖਾਂਗੇ। ਤੇ ਯਾਰ ਮੈਂ ਬਾਹਲਾ ਬੇਕਾਰ ਹੋਇਆ ਸੱਚੀ, ਮੈਂ ਨੀਰਾ ਵੀ ਨਹੀਂ ਵੱਢ ਕੇ ਲਿਆ ਸਕਦਾ, ਵਾਧੂ ਖੜਾ ਹੁੰਦਾ ਖੇਤ। ਯਾਰ ਬਈ ਤੇਰੇ ਵਾਸਤੇ ਮੰਜਾ ਡਾਹਿਆ ਏ, ਹੈਂ ਤੇਰੇ ਵਾਸਤੇ ਝਾੜਿਆ ਮੰਜਾ ਮੈਂ, ਸੰਗ ਤਾਂ ਮੰਨ ਲਿਆ ਕਰ ਯਾਰ। ਚੱਲ ਮੈਨੂੰ ਹੀ ਪਾਲਾ ਨਾਲ ਫਿਰ, ਦੋਵੇਂ ਪੈਣਾ ਇਕੱਠੇ। ਹੂੰ ਪੈ ਜਾ ਫਿਰ, ਪੈ ਜਾ ਪੈ ਜਾ ਪੈ ਜਾ ਪੈ ਜਾ। ਐ ਸਵਾਦ ਆਈ ਜਾਂਦਾ ਐ ਵਿਹਲੇ ਨਹੀਂ ਬਹਿਣਾ ਹੋਵੇ, ਕਬੂਤਰ ਉੱਡੇ ਫਿਰਦੇ ਹੋਣ, ਜਿੰਨੇ ਛੱਡ ਕੇ ਉਨੇ ਹੀ ਵਾਪਸ ਮੁੜ ਆਉਣ, ਕਿਸੇ ਨੂੰ ਬਾਜ ਨਾ ਪਵੇ, ਕਿਸੇ ਨੂੰ ਬਹਿਰੀ ਨਾ ਪਵੇ। ਨਿਆਰਾ ਹੈ ਜੀਵਨ ਦਾ ਇਹ। ਹਾਸੀਆਂ ਆਈ ਜਾਂਦੀਆਂ ਹੁਣ, ਚਾਹ ਆ ਜੇ ਨਾਲ ਆ ਜਾਣਾ ਬਿਸਕਿਟ, ਉਹਦੇ ਅੱਖ ਨੂੰ ਬਿਸਕਿਟ ਜਾਂ ਕੁਰਕੁਰੇ ਲੇਜ, ਠੀਕ ਹੈ ਕਿ ਨਹੀਂ? ਹਾਂ ਹਾਂ, ਕਿਆ ਬਾਤ ਹੈ, ਸਵਾਦ ਆ ਜੀ। ਪਰ ਉਹ ਵੀ ਗੱਲ ਹੈ ਨਾ ਫਿਰ, ਜਿੰਨਾ ਚਿਰ ਉਤਾਰ ਚੜ੍ਹਾਅ ਨਹੀਂ ਆਉਂਦਾ ਨਾ ਜ਼ਿੰਦਗੀ ਦਾ ਸਵਾਦ ਹੀ ਹੈ ਨਹੀਂ। ਇਹ ਵੀ ਮੰਨਦਾ ਗੱਲ ਮੈਂ ਹਨਾ। ਉਹ ਲਿਓ ਬੇਬੀ, ਚੱਲ ਬਈ ਤੂੰ ਪੈ ਇੱਥੇ ਲਿਓ, ਰੈਸਟ ਕਰ, ਤੂੰ ਤਾਂ ਵਿਹਲਾ ਹੈਗਾ, ਮੈਂ ਤਾਂ ਸੌ ਕੰਮ ਕਰਨੇ ਆ ਹਜੇ। ਚਲੋ ਯਾਰ ਮੈਂ ਨੀਰਾ ਨੂਰਾ ਤਾਂ ਵੇਖਾਂਗੇ ਬਾਅਦ ਚ। ਤੇ ਮੇਰੇ ਆਏ ਆ ਵੀ ਆਪਾਂ ਨਾ ਸਾਰੇ ਬੱਚਿਆਂ ਦੇ ਮੈਡੀਸਨ ਪਾ ਦਈਏ। ਮੈਨੂੰ ਲੱਗਦਾ ਮੈਡੀਸਨ ਤਾਂ ਘਟੂਗੀ, ਪਰ ਚਲੋ ਜਿੰਨਿਆਂ ਕੁ ਨੂੰ ਪੂਰੀ ਆ ਗਈ, ਇਹ ਆ ਜਾਣੀ ਹੈ ਘੱਟੋ ਘੱਟ ਜੀ ਵੀਹ ਕੁ ਬੱਚਿਆਂ ਨੂੰ ਆ ਜਾਣੀ, ਵੀਹ ਕੁ ਬੱਚਿਆਂ ਤਾਂ ਪਾਈਏ ਪਾਈਏ ਫਿਰ ਆਪਾਂ।
ਹਾਂਜੀ ਮੇਰੇ ਦੋਸਤੋ, ਮੈਡੀਸਨ ਮੁੱਕ ਗਈ ਆ ਡ੍ਰੌਪ, ਤੇ ਚੱਲੀਏ ਫਿਰ ਲੈਣ ਬਾਦਲ ਬਈ ਹਨਾ। Eye drop, eye drop, eyes drop, ਕੁਛ ਮਰਜ਼ੀ ਕਹਿ ਲਓ। ਹੁਣ ਯਾਰ ਮੈਨੂੰ ਐ ਮੈਂ ਘਰੇ ਕਾ ਮੋਟਰਸਾਈਕਲ ਮੈਨੂੰ ਆ ਫੇਰ ਆਖਣਗੇ ਤੂੰ ਨੀਰਾ ਨਹੀਂ ਵੱਢਣ ਜਾਂਦਾ। ਚਲੋ ਦੇਖੀਏ ਹੋਊਗੀ, ਚੱਲਦੇ ਆ ਕੋਈ ਨਾ। ਹਾਂਜੀ, ਆ ਗਏ ਘਰੇ। ਵੀਹ ਪੱਚੀ ਰੁਪਏ ਦੀ ਦਵਾਈ ਹੈ, ਵੀਹ ਪੱਚੀਆਂ ਤੇਲ ਬਚਾਏ ਹੋਣੇ ਆਪਾਂ ਬਰੋਬਰ ਜਾ ਕੇ ਹਨਾ। ਚਲੋ ਕੋਈ ਗੱਲ ਨਹੀਂ ਯਾਰ, ਕਬੂਤਰ ਸੈੱਟ ਹੋ ਜਾਣੇ ਤਾਂ ਤਾਂ ਕੀ ਹੈ। ਪਰ ਆਹ ਸਾਲਟ ਸੱਚੀ ਵੀ ਬਹੁਤ ਤਕੜਾ ਹੈ, ਸਿਪਰੋਫਲੋਕਸਾਸਿਨ, ਡੈਕਸਾਮੈਥਾਸੋਨ ਹਨਾ ਬ్రో। ਤੇ ਚਲੋ ਬਈ ਕਰੀਏ ਫੇਰ ਤਿਆਰੀ, ਫੋਨ ਲਾ ਦੇ ਟਾਈਮ ਲੈਪਸ ਤੇ। ਬਸ ਦੇਖਿਓ ਆਪਾਂ ਵੀ ਡ੍ਰੌਪ ਪਾਈ ਜਾਂਦੇ ਕਬੂਤਰਾਂ ਦੇ। ਹਾਏ ਹਾਏ ਹਾਏ, ਬਣ ਗਈ ਗੱਲ, ਬਣ ਗਈ ਗੱਲ। ਇੱਕ ਮਿੰਟ, ਇੱਕ ਮਿੰਟ, ਆ ਜਾ, ਆ ਜਾ, ਆ ਜਾ ਸ਼ੇਰਾ, ਆ ਜਾ, ਆ ਜਾ, ਆ ਜਾ। ਅੱਜ ਉੱਡ ਗਿਆ ਸੀ ਬੱਚਾ ਬਈ, ਵਾਹਵਾ ਟਾਈਮ ਹੋ ਗਿਆ ਉੱਡੇ ਫਿਰਦੇ ਨੂੰ, ਅੱਧਾ ਘੰਟਾ ਘੰਟਾ ਹੋ ਗਿਆ। ਏ ਹਾਏ ਹਾਏ ਹਾਏ, ਕਰਮ ਵਾਲਿਆ, ਕਰਮ ਵਾਲਿਆ, ਕਰਮ ਵਾਲਿਆ। ਆਏ ਹਾਂ ਹਾਂ, ਉੱਡੋ, ਹਾਂ ਉੱਡੋ, ਬਾਓ ਬਾਓ ਇਹਨੂੰ, ਬਾਓ ਬਾਓ ਬਾਓ, ਫੜੋ ਫੜੋ ਇਹਨੂੰ, ਫੜੋ ਫੜੋ, ਫੜ ਲਓ। ਟੱਬਰ ਨੂੰ ਪਾ ਕੇ ਮਗਰੋਂ ਖੜਦੇ ਫਰਾਈ ਨਹੀਂ ਪੈਂਦਾ ਇਹ। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਆਇਓ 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 ਆਇਓ, ਬੱਚੇ ਵੀ ਟਲ ਗਿਆ। ਬਸ ਬਸ ਬਸ, ਬਣ ਗਈ ਗੱਲ, ਬਣ ਗਈ ਗੱਲ, ਬਣ ਗਈ ਗੱਲ। ਜੇ ਲੱਗੀ ਤੇ ਪਏ ਨਾ ਸ਼ੇਰਾ, ਤੇਰੇ ਗੁੱਟ ਤੇ ਸਿਪਰੋਫਲੋਕਸਾਸਿਨ ਦੀ ਇੱਕ ਬੂੰਦ ਹੋਰ ਲਾ ਦਈਏ ਅਸੀਂ ਐਕਸਟਰਾ ਆਂਖੋਂ ਕੇ ਲਈ। ਵਾਹ, ਉਹ ਜ਼ੋਰ ਲੱਗ ਗਿਆ ਨਾ ਓਏ, ਰੂਡਾ ਹੀ ਅੱਜ ਸੀਗਾ। ਹਾਏ ਹਾਏ, ਹੂੰ, ਜ਼ੋਰ ਲਾ ਗਿਆ ਵੀ ਪੱਠਾ। ਇਹ ਉਹ ਆ ਬਈ ਜਿਹੜਾ ਰਾਤ ਨੂੰ ਉਹ ਕੋਠੀ ਤੋਂ ਫੜਿਆ ਸੀ ਚਿੱਟੀ ਤੋਂ ਆਪਾਂ, ਉਹ ਸਾਹਮਣੇ ਤੋਂ ਆਪਣੀ ਤੋਂ ਉਹ ਕੋਠੀ ਤੋਂ ਫੜਿਆ ਸੀ, ਉਹ ਬੱਚਾ ਅੱਜ ਉੱਡ ਗਿਆ ਸੀਗਾ ਤੜਕੇ, ਪਰ ਮੈਨੂੰ ਪਤਾ ਹੂੰ, ਜਿੱਦਣ ਬਾਹਰ ਉੱਡੇ ਸੀ।
ਜਿੱਦਣ ਬਾਹਲੇ ਉੱਡੇ ਉਦੋਂ ਉੱਡਿਆ ਸੀ।
ਹਾਂ, ਉਹ ਉਦਣ ਉੱਡਿਆ ਸੀ ਤੇ ਤੀਜੇ ਦਿਨ ਫੜਿਆ ਸੀ ਤੋਂ ਆਪਾਂ ਨਾ ਰਾਤ ਨੂੰ। ਤੇ ਇਹ ਮੰਨ ਕੇ ਚੱਲੋ ਨਾ ਤੜਕੇ ਉੱਡਿਆ ਤਾਂ ਪਹਿਲਾਂ ਦਾ ਹੀ ਇਹ, ਮੈਨੂੰ ਪਤਾ ਨਹੀਂ ਲੱਗਿਆ ਇਹ ਵੀ ਉੱਡ ਗਿਆ। ਮੈਂ ਅੰਦਰ ਦਵਾਈ ਪਾਈ ਸੀਗਾ, ਮੈਨੂੰ ਤਾਂ ਉੱਡਦਾ ਹੀ ਸੀ ਜਦੋਂ ਮੈਂ ਅਧਿਕਾਰੀ ਮੈਂ ਕਿਹਾ ਕੀ ਤਾਂ ਜਾਂਦਾ।
ਲਾ ਦੇ।
ਨਹੀਂ ਨਹੀਂ, ਕੋਈ ਗੱਲ ਨਹੀਂ, ਹੁਣ ਨਹੀਂ ਕਿਤੇ ਆਂਦਾ।
ਦਸ ਮਿੰਟ ਬੈਠਾ ਰਹਿੰਦੇ, ਉਦੋਂ ਲਾ ਦੇ।
ਦਸ ਉਹ ਤੋਂ ਬਾਅਦ ਲਾ ਦਾਂਗੇ ਉਹਨੂੰ। ਸਹੀ ਗੱਲ ਤੇਰੀ। ਹੂੰ ਬਈ ਵਧੀਆ ਉੱਡਿਆ, ਘੰਟਾ ਡੇਢ ਘੰਟਾ ਬੱਚਾ ਉੱਡਿਆ ਹੈ, ਠੀਕ ਹੈ ਕਿ ਨਹੀਂ? ਆਪੇ ਲੱਗੀ ਤੇ ਬਹਿ ਗਿਆ, ਇਦੂ ਚੰਗਾ ਕੀ ਹੈ। ਬਾਕੀ ਇਧਰ ਆਏ ਹੋਏ ਨੇ ਲੰਬੀ ਵਾਲੇ ਮਿੱਤਰ ਵੀ, ਮਾਊਂਟਨ ਡਿਊ ਡਰਕੀ ਮਾਕੀ, ਸਮਝੋ ਆਪੇ ਹੀ। ਹਾਂਜੀ, ਹੋਰ ਓਕੇ ਮੁੰਡਿਆ, ਸੈੱਟ ਹੈ ਜੀ? ਠੀਕ ਹੈ ਜੀ, ਚਲੋ ਬਸ ਬੈਠੇ ਆ, ਬੱਚਾ ਨਿਗਾਹ ਰੱਖਦੇ ਹੈਗੇ ਇਹਦੇ, ਫਿਰ ਆਪ ਹੀ ਕਹਦੇ।
ਵੀਰੇ ਬਾਂਦਰੀ ਚਾਹੀਦੀ ਆਪਾਂ ਨੂੰ ਇੱਕ, ਬਾਂਦਰ ਬਾਂਦਰ ਕੁਛ ਹੀ ਹੋਵੇ, ਬੱਚਾ ਹੋਵੇ ਬਸ।
ਠੀਕ ਆ, ਜਿਹੜੇ ਹਿਸਾਬ ਤੋਂ ਕਹਿਣਾ ਬਾਂਦਰੀ ਚਾਹੀਦੀ ਹੈ, ਕਿਤੇ ਲੋਕ ਗਲਤ ਕੰਮ ਨਾ ਕਰਦੇ। ਠੀਕ ਹੈ, ਗੱਲ ਮੁੱਕੀ ਰਾਂਦ ਗਈ, ਮੌਂਕੀ ਚਾਹੀਦਾ ਤੇ ਤੈਨੂੰ ਗਰੀਲਾ ਦਾ ਆਇਆ ਜੇ ਮਾਰਦਾ ਨਾ ਤੇ
ਮੌਂਕੀ ਚਾਹੀਦਾ। ਨਹੀਂ ਤੇ ਤੇ ਜੋ ਤੇਰੇ ਕੋਲ ਆਇਆ ਤੇਰੇ ਤੇਰੇ ਜੁੰਡੇ ਬੜੀ ਖੜਾ ਆ ਕੇ।
ਨਹੀਂ ਨਹੀਂ, ਕਿਤੇ ਇਹ ਤੇਰੀ ਛੇਣਾ ਨਾ ਇੱਕ ਜਣੇ ਵਿੱਚ ਹੀ ਬਾਹ ਦੇਣਾ ਇੰਨਾ ਤਾਂ ਉਹਨੇ ਮਾਰ ਕੇ ਨਹੀਂ ਚੌੜਨਾ ਚੌੜ ਵੀ ਬਾਹਲਾ ਲਹੂ ਪੀ ਜਾਂਦਾ ਹੈ। ਬਾਂਦਰ ਹੋਵੇ ਬਾਂਦਰੀ ਹੋਵੇ, ਠੀਕ ਹੈ, ਬੱਚਾ ਚਾਹੀਦਾ ਹੈ। ਬੱਚਾ ਚਾਹੀਦਾ।
ਹਾਂ ਵੀ ਜਾਂ ਵੀ ਪੈਂਦਾ ਪੂੰਦਾ ਨਾ ਹੋਵੇ,
ਪਲੀ ਪਲਾਈ ਤਾਂ ਰਹਿਣ ਦੇ, ਆਪਾਂ ਨੂੰ ਸੰਨਾਂ ਨੂੰ ਢੇਗਲੂ ਲੈਣਾ ਕੀ ਆ ਮੁੱਕੀਆਂ ਨਾਲ ਉਹ।
ਬੱਚਾ ਹੋਵੇ ਛੋਟਾ।
ਬੱਚਾ ਭਾਲ ਦਿਓ ਯਾਰ, ਬਾਂਦਰ ਆ ਬਾਂਦਰੀ ਦਾ ਗੱਲ ਮੁੱਕੀ ਰਾਂਦ ਗਈ, ਠੀਕ ਹੈ।
ਬਾ ਓਏ ਬਾ- ਬੱਚਾ ਤਾਂ ਬਾਂਦਰੀ ਤੋਂ ਬਾਂਦਰ ਹੋਵੇ ਭਾਵੇਂ ਬਾਂਦਰੀ ਹੋਵੇ।
ਉਹ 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 ਹਾਂ, ਬੱਚਾ ਭਾਲ ਦਿਓ, ਪੁਆਂਦੀ ਹੋਵੇ ਬਾਂਦਰ, ਪੁਆਂਦੀ ਹੋਵੇ ਬਾਂਦਰੀ, ਸਿੱਧਾ ਹੀ ਹਿਸਾਬ ਹੈ, ਠੀਕ ਹੈ। ਮੌਂਕੀ ਹੋਵੇ, ਗੱਲ ਮੁੱਕੀ ਰਾਂਦ ਗਈ। ਤੇ ਲਾਲ ਪਿੱਠ ਵਾਲਾ, ਲਾਲ ਪਿੱਠ ਵਾਲਾ ਕਹਿ ਦਿੰਦੇ ਆ, ਚੱਲ ਲਾਲ ਪਿੱਠ ਹੁੰਦੇ ਨੇ ਉਹਨਾਂ ਦੀ।
ਨਾ ਲਾਲ ਬੈਠ ਹੁੰਦੀ ਹੈ।
ਤੇ ਉਹ ਯਾਰ ਇੱਧਰ ਮੈਂ ਇੱਕ ਥਾਂ ਗਿਆ ਸੀਗਾ ਇੱਧਰ, ਤੇ ਉੱਥੇ ਸੜਕੀ ਤੇ ਵੀਹ ਪੱਚੀ ਫਿਰਦੇ ਸੀਗੇ ਯਾਰ।
ਹੂੰ।
ਕਿੱਥੇ ਉਹ?
ਇੱਧਰ ਸਰਸਾ ਕਾ ਟਾਪੇ ਕਹਿੰਦੇ ਸਰਸੇ ਜੇ ਤੇ
ਉਹ ਆਹ ਪੱਤੇ ਗਿਰੇ, ਪੱਤੇ ਗਿਰੇ।
ਫੱਤੇ ਕਰੇ ਨਹੀਂ, ਉਹਦਾ ਨਾਂ ਪਤਾ ਕੀ ਆ ਉਹਦਾ?
ਇੱਥੇ ਮੇਨ ਰੋਡ ਜੇ ਤੇ ਹੈ। ਪਤਾ ਨਹੀਂ। ਉਹ ਐਂ ਕਰਦੇ ਆਪਾਂ ਕੁਰਕੁਰੇ ਪੈਕਟ ਸਿੱਟ ਕੇ ਖਿਲਾਰ ਕੇ ਮਗਰ ਸੀਟ ਦੇ ਵਿੱਚ ਦਸ ਪੰਦਰਾਂ ਵੜ ਜਾਂਦੇ, ਜੜ ਕੇ ਭੱਜ ਜਾਂਦੇ ਹੈਂ।
ਐਂ ਤੇ ਮਤਾ ਮਾਰ ਕੇ ਆਏ ਆ, ਉਹ ਵੱਡਾ ਵੜ ਗਿਆ ਸੀ।
ਉਹ ਬਸ ਮੈਂ ਕਿਤਾ ਕਹਿੰਦਾ ਤਾਂ ਅਸੀਂ ਮਾਰ ਕੇ ਆਏ ਆ ਕੰਜਰ ਦਾ ਕਹਿੰਦਾ।
ਉਹ ਤੈਨੂੰ ਮੈਂ ਦੱਸ, ਅਸੀਂ ਇੱਥੇ ਪੱਤੇ ਗਿਰੇ ਦੇ ਨਾਲ ਆ ਉਧਰ, ਤੇ ਅਸੀਂ ਨਾ ਉੱਥੇ ਕਾਰ 'ਚ, ਉਸੇ ਆਲਟੋ 'ਚ ਮੰਨ ਕੇ ਉਹ ਸ਼ੋਰ ਜਿਹੇ ਨੇ ਕੇਲੇ ਧਰਤੇ ਤੇ ਭੈਣਾ ਵੱਡਾ ਵੜ ਗਿਆ।
ਹਾਂ ਹਾਂ, ਵੱਡਾ ਉਸ ਨੂੰ ਡਾਉਂਦਾ ਸੀ ਉਹ ਆ ਮੋੜ ਕੇ, ਉਹ ਕੇਰਾਂ ਤਾਂ ਦੋ ਕਿਲੋਮੀਟਰ ਦਾ ਦੋ ਕਿਲੋਮੀਟਰ ਪੁੱਠੇ ਮੋੜ ਕੇ ਛੱਡ ਕੇ ਤੈਨੂੰ ਮੁੱਕੀਆਂ ਵਰਾਉਂਦਾ ਤੁਹਾਡੇ ਉਹ।
ਉਦੋਂ ਮੈਂ ਨਹੀਂ ਆਉਂਦਾ, ਮੈਂ ਦੱਸਿਆ
ਪਿੰਡ ਯਾਦ ਕਰੀ ਨਾ, ਖੜ ਜਾ, ਕਿੱਥੇ ਦੇਖੇ ਹੋਏ ਆਪਾਂ।
ਉਹ ਪਤਾ ਨਹੀਂ ਕਿੱਥੇ ਬਾਹਲੇ ਆ ਉੱਥੇ।
ਪਿੰਡ ਆਈ ਸੀ ਤਾਂ ਅਸੀਂ ਆਪਣੇ ਬਾਂਦਰੀ ਜਿਹੜੀ ਮੈਂ ਲੈ ਕੇ ਆਉਂਦੀ ਸੀ।
ਚੱਲ ਯਾਰ ਗੱਲ ਮੁੱਕੀ ਰਾਂਦ ਗਈ ਬਈ, ਬੱਚਾ ਭਾਲ ਦਿਓ, ਠੀਕ ਹੈ, ਭਾਵੇਂ ਦੀ ਹੋਵੇ ਬਾਂਦਰ, ਭਾਵੇਂ ਦੀ ਹੋਵੇ ਬਾਂਦਰੀ, ਤੇ ਜੇ ਟ੍ਰੇਨਡ ਹੋਇਆ ਤਾਂ ਵੱਡਾ ਵੀ ਚੱਲ ਜੂਗਾ,
ਹਾਂ
ਹਾਂ।
ਹਾਂ, ਵੀ ਪ- ਮਾਰਦਾ ਮੂਰਦਾ ਨਾ।
ਠੀਕ ਹੈ। ਆਹ ਹੱਲ ਕਰਕੇ ਦਿਓ ਬਾਈ।
ਹਾਂਜੀ ਮੇਰੇ ਦੋਸਤੋ, ਬੱਚੇ ਕਰਤੇ ਜੀ ਸਾਰੇ ਅੰਦਰ, ਦੋ ਰਹਿ ਗਏ ਵੱਡੇ ਬੱਚੇ, ਉਹ ਲਾਉਂਦੇ ਤੋਂ ਉੱਡ ਗਏ ਸੀ ਹਨਾ। ਉਹ ਜਿਹੜੇ ਪਹਿਲਾਂ ਪਹਿਲਾਂ ਵਾਲੇ ਚਾਰਾਂ ਚੋਂ ਉਹ ਦੋ ਵੱਡੇ ਬੱਚੇ ਅੱਜ ਬਾਹਰ ਕੱਢੇ ਸੀ, ਕੱਛ ਕਾਂਤ ਵਾਲੇ ਮਾਰੇ ਨੇ ਕੱਢੇ ਸੀਗੇ। ਕੱਛ ਕਾਂਤ ਜਦੋਂ ਕੱਛ ਕਾਂਤ ਵਾਲਾ ਬੱਚਾ ਉੱਡਿਆ, ਮੈਂ ਕਿਹਾ ਵੀ ਚੱਲ ਉਹਨੂੰ ਬਹਾ ਲੈਣਗੇ, ਤੇ ਉਹ ਵਿਚਾਰਾ ਆਪੇ ਹੀ ਲੱਗੀ ਤੇ ਆ ਕੇ ਬਹਿ ਗਿਆ ਸਿੱਧਾ ਹਨਾ। ਤੇ ਡਨ ਆ ਬਸ, ਹੁਣ ਆ ਕੇ ਇੱਧਰ ਦਾਣਾ ਪਾਣੀ ਕਰਾਂਗੇ ਆਪਾਂ ਇਹਨਾਂ ਦਾ ਥੋੜ੍ਹਾ ਜਿਹਾ ਸ਼ਾਮ ਜੀ ਨੂੰ ਚਾਰ ਕੁ ਵਜੇ, ਸਾਢੇ ਤਿੰਨ ਚਾਰ ਵਜੇ ਦਾਣਾ ਪਾਣੀ ਪਾ ਦਾਂਗੇ ਇਹਨਾਂ ਨੂੰ ਟਾਈਮ ਨਾਲ ਹੀ। ਤੇ ਉਦੋਂ ਬਾਅਦ ਫਿਰ ਆਪਾਂ ਟਾਈਮ ਨਾਲ ਨੀਰਾ ਨੂਰਾ ਲਿਆਵਾਂਗੇ ਹਨਾ। ਸਾਰੇ ਕੰਮ ਟਾਈਮ ਨਾਲ ਨਿਬੇੜਨ ਦੀ ਕੋਸ਼ਿਸ਼ ਕਰਦੇ ਹਾਂ। ਤੇ ਚਲੋ ਬਈ ਚੱਲੀਏ ਘਰੇ, ਚਾਹ ਚੂ ਪੀ ਆ ਗਈ ਕਰ। ਹਾਂਜੀ ਮੇਰੇ ਵੀਰੋ, ਆ ਗਏ ਜੀ ਖੇਤ ਨੀਰਾ ਲੈਣ, ਬਹੁਤ ਦਿਨਾਂ ਬਾਅਦ ਭਾਈ। ਚਲੋ ਵੱਢੀਏ। ਹਾਂਜੀ ਮੇਰੇ ਦੋਸਤੋ, ਵੱਢ ਲਿਆ ਜੀ ਨੀਰਾ, ਡਾਕਟਰ ਦੀ ਗੱਡੀ ਭਾਈ, ਚੱਲਦੇ ਹੁਣ ਘਰ ਨੂੰ। ਹੋ ਹੋ। ਹਾਂਜੀ ਮੇਰੇ ਦੋਸਤੋ, ਆ ਗਏ ਜੀ ਘਰੇ। ਤੇ ਇੱਕ ਮਿੰਟ ਵੇਖੀ, ਨੀਰਾ ਕੁਤਰਨ ਵਾਲਾ ਵੀ ਆ। ਹੂੰ, ਕੁਤਰਨਾ ਵੀ ਪੈਣਾ ਬਾਈ। ਤੇ ਯਾਰ ਇੱਧਰ moti ਦਾ ਯਾਰ ਫੇਰ ਕੰਮ ਹੋ ਗਿਆ ਯਾਰ ਵਿਚਾਰੇ ਦਾ। ਹੁਣ ਕੀੜੇ ਪੈ ਗਏ, ਹੁਣ ਮੂੰਹ 'ਚ ਕੀੜੇ ਪੈ ਗਏ ਬਈ ਇਹਦੇ, ਦੇਖੋ ਯਾਰ ਬਾਈ ਇਹ ਨਹੀਂ ਬਚਦਾ, ਮੁਸ਼ਕਲ ਆ ਯਾਰ। ਹੁਣ ਮੂੰਹ 'ਚ ਦੋਵੇਂ ਪਾਸੇ ਕੀੜੇ ਪੈ ਗਏ ਯਾਰ, ਇੱਥੇ ਇੱਥੇ ਲੈ ਮੂੰਹ ਦੇ ਵਿੱਚ ਕੀੜੇ ਬਾਈ ਯਾਰ, ਤਰਸ ਆ ਰਿਹਾ ਤੇ ਸਹੀ ਦੱਸਾਂ ਤਾਂ ਮੈਂ ਹੁਣ। ਦੇਖੋ ਯਾਰ ਬੁਰਾ ਹਾਲ ਹੋਇਆ ਪਿਆ ਯਾਰ ਬਾਈ। ਖੜ ਜਾਓ ਯਾਰ, ਇਹਦਾ ਹੱਲ ਕਰਦੇ ਹਾਂ ਆਪਾਂ। ਪਰ ਤੇ ਇਹਦੇ ਹਾਈ ਟੈਕ ਦੇ ਟੀਕੇ ਲਾਉਣੇ ਆਪਾਂ ਲਿਆ ਕੇ, ਠੀਕ ਹੈ, ਹਾਈ ਟੈਕ ਦੇ ਟੀਕੇ ਲਾ ਕੇ ਤੇ, ਪਰ ਨਹੀਂ ਯਾਰ ਮੁਸ਼ਕਲ ਆ ਬਾਈ। ਆਹ ਲਾਸਟ ਆ ਰਹੀ ਹੈ ਇਹਦੀ, ਕਨਫਰਮ ਹੈ, ਲਿਖਾ ਲਓ ਮੇਰੇ ਤੋਂ ਉਹ ਦੀ ਲਾਸਟ ਹੈ ਇਹਦਾ ਬਸ ਹੁਣ ਆਹ ਵਿਚਾਰੇ ਦਾ ਲਾਸਟ ਸਟੇਜ ਚੱਲ ਰਹੀ ਆ, ਏਜ ਬਹੁਤ ਹੋ ਗਈ ਯਾਰ। ਹਾਂਜੀ ਆ ਗਏ ਇੱਧਰਲੇ ਘਰੇ ਜੀ, ਲਾਈਏ ਭਾਈ ਆ ਦੋਵੇਂ ਬੱਚੇ ਜੇ ਅੰਦਰ, ਠੀਕ ਹੈ, ਤੇ ਸਪੇਅਰ ਨੂੰ ਵੀ ਲਾਈਏ ਥੱਲੇ, ਤੇ ਦਾਣਾ ਪਾਣੀ ਪਾਉਣ ਦੀ ਕਰੀਏ ਤਿਆਰੀ ਭਾਈ।
ਹਾਂਜੀ ਮੇਰੇ ਦੋਸਤੋ, ਹਾਂ ਹਾਂ ਕਰੀਏ ਭਾਈ ਪੈਣ ਦੀ ਤਿਆਰੀ, ਬਹੁਤ ਟਾਈਮ ਹੋ ਗਿਆ। ਲਿਓ ਬੇਬੀ ਵੀ ਸਿਆਣੀ ਹੋ ਗਈ ਹੁਣ ਤਾਂ ਆਪਣੀ, ਬਾਹਰ ਹੀ ਪਿਆ ਰਹਿੰਦਾ, ਅੰਦਰ ਨਹੀਂ ਆਉਂਦਾ। ਲੈ ਹੁਣ ਹੁਣ ਆ ਗਿਆ ਅੰਦਰ। ਹਾਂ, ਠੰਡ ਲੱਗੀ ਜਾਂਦੀ ਹੈ। ਹੂੰ, ਠੰਡਾ ਠੰਡਾ ਹੋਇਆ ਨਾ। ਕੋਈ ਨਾ ਫਿਰ ਕੰਜਰ ਦੇ ਬਾਹਰ ਆਪਣੇ ਗੇਟ ਖੁੱਲ੍ਹਾ, ਨਿਗਾਹ ਵੀ ਰੱਖਣੀ ਉਹਦੀ ਆਪਾਂ। ਕੀ ਆ ਉਧਰ? ਆਵਾਰਾ ਕੁੱਤੇ ਆਉਣਾ ਸ਼ੌਕੀ ਉਹ ਨਾ ਨਾ, ਕੋਈ ਡਰ ਵਾਲੀ ਗੱਲ।